ਜਿਹੜਾ ਜ਼ੋਨ ਵਨ ਦਾ ਕੇਸ ਆਪਾਂ ਤੁਹਾਡੇ ਵਾਸਤੇ ਅ, ਜ- ਅ, ਇੱਥੇ ਡਿਸਕਸ ਕਰਦੇ ਪਏ ਹਾਂ, ਇਹ ਇੱਕ ਐਸਾ ਕੇਸ ਹੈ ਜਿਹਦੇ 'ਚ ਇੱਕ ਪਰਸਿਸਟੈਂਟ ਫਾਲੋ ਅਪ ਕਰਦੇ ਹੋਏ ਇੱਕ ਸੈਂਸੇਸ਼ਨਲ ਕੇਸ ਨੂੰ over a period of four months trace ਕੀਤਾ ਗਿਆ ਤੇ ਇਹਦੇ ਜਿਹੜੇ ਮੇਨ ਦੋਸ਼ੀ ਨੇ ਉਹ ਅਰੈਸਟ ਕੀਤੇ ਗਏ ਨੇ। ਅ, ਤੁਹਾਨੂੰ ਯਾਦ ਹੋਣਾ ਹੈ ਕਿ ਬਾਰਾਂ ਤੇਰਾਂ ਨਵੰਬਰ ਦਿਵਾਲੀ ਦੀ ਦਰਮਿਆਨੀ ਰਾਤ ਨੂੰ ਇੱਕ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ, ਜਿਹਦੇ 'ਚ ਫਾਇਰਿੰਗ ਹੋਈ ਸੀ ਤੇ ਇੱਕ ਬੰਦੇ ਦੀ ਅਨਫੋਰਚੂਨੇਟ ਡੈਥ ਹੋ ਗਈ ਸੀ। ਉਸ ਕੇਸ 'ਚ ਅ, ਅ, ਉਹਦੇ ਰਿਗਾਰਡਿੰਗ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਸੀ, ਉਹ F I R number ਇੱਕ ਸੌ ਬੱਤੀ ਡੇਟਡ ਤੇਰਾਂ ਗਿਆਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਇੱਕ ਸੌ ਸੱਠ, ਤਿੰਨ ਸੌ ਤੇਈ, ਚੌਵੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਚਾਰ ਸੌ ਤਿਹੱਤਰ ਆਈ ਪੀ ਸੀ ਤੇ ਪੱਚੀ ਸਤਾਈ, ਚੁਰੰਜਾ ਉਣਾਹਠ ਆਰਮਸ ਐਕਟ ਉਹ ਰਜਿਸਟਰ ਹੋਇਆ ਸੀ। ਸੇ ਉਸੀ ਕੇਸ 'ਚ ਜਿਹੜੇ ਦੋ ਮੇਨ ਅਕਿਊਜ਼ਡ ਸੀ, ਜਿਨ੍ਹਾਂ ਹੂ ਵਰ ਅਮੋਦ ਕੁਮਾਰ ਏਲੀਅਸ ਲਾਡੀ ਤੇ ਸਿਮਰਨਜੀਤ ਸਿੰਘ ਉਰਫ ਸੈਮੀ, ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤੇ ਗਏ ਨੇ। ਦੋ ਵੈਪਨਸ, ਪਿਸਟਲ ਬੱਤੀ ਬੋਰ ਜਿਹੜੇ ਹੈਗੇ, ਉਹ ਰਿਕਵਰ ਕੀਤੇ ਗਏ।